ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਅਸੀਂ ਵੀ ਬਹੁਤ ਵਧੀਆ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰਸ ਆ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਭ ਤੋਂ ਪਹਿਲਾਂ ਰਿਕੁਐਸਟ, ਧੰਨਵਾਦ ਹੈ ਜੀ ਜਿਹੜੀਆਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆਗਾ। ਜਿਹੜੇ ਨਵੇਂ ਵੀਵਰਸ ਜੁੜ ਰਹੇ ਨੇ, ਉਹ ਵੀ ਸਬਸਕ੍ਰਾਈਬ ਕਰਨ ਚੈਨਲ ਨੂੰ ਤੇ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਕੇ ਜਾਇਆ ਕਰੋ ਜੀ ਤੇ ਦੱਸਿਆ ਕਰੋ ਵੀ ਸਾਡੇ ਜਿਹੜਾ ਡਿਜ਼ਾਈਨ ਆ ਉਹ ਤੁਹਾਨੂੰ ਕਿੱਦਾਂ ਲੱਗਦੇ ਆ, ਸੂਟ ਸਾਡੇ ਕਿੱਦਾਂ ਲੱਗਦੇ ਨੇ। ਤੇ ਇੱਕ ਆਪਾਂ ਦੱਸਣਾ ਚਾਹੁੰਦੇ ਆ ਵੀ ਆਪਣਾ ਜਿਹੜਾ ਕੰਮ ਆ ਉਹ ਆਨਲਾਈਨ ਦਾ ਗਾ। ਵੈਸੇ ਤਾਂ ਤੁਸੀਂ ਜੇ ਦੁਕਾਨ ਦੇ ਉੱਪਰ ਵੀ ਵਿਜ਼ਿਟ ਕਰਨਾ ਹੋਵੇ, ਬੁਟੀਕ ਦੇ ਉੱਪਰ, ਉੱਥੇ ਵਿਜ਼ਿਟ ਕਰ ਸਕਦੇ ਹੋ, ਪਰ ਆਨਲਾਈਨ ਦਾ ਵੀ ਕੰਮ ਆਪਣਾ ਜ਼ਿਆਦਾ ਗਾ ਤੇ ਤੁਸੀਂ ਆਨਲਾਈਨ ਪੇਮੈਂਟ ਕਰਕੇ ਆਪਣੇ ਘਰ ਬੈਠੇ ਸੂਟ ਆ ਜਿਹੜਾ ਮੰਗਵਾ ਸਕਦੇ ਹੋਗੇ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਵਾਲੇ ਜਿਹੜੇ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂ, ਇਹ ਸੂਟ ਆਪਾਂ ਵਰਕ ਵਾਲੇ ਨੇ ਤੇ ਕੁਝ ਆਪਾਂ ਸਟੱਫ ਲੈ ਕੇ ਆਏ ਆ ਨਵਾਂ, ਉਹਦੇ ਤੋਂ ਤੁਸੀਂ ਵਰਕ ਕਰਵਾਉਣ ਲਈ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਆਰਡਰ ਦੇਣ ਲਈ ਆਪਣਾ ਨੰਬਰ ਚੱਲ ਰਿਹਾ ਜੀ 9501305927। ਤੁਸੀਂ ਕਾਲ ਵੀ ਕਰ ਸਕਦੇ ਹੋ, ਕਾਲ ਕਰਕੇ ਵੀ ਆਰਡਰ ਦੇ ਸਕਦੇ ਹੋ ਤੇ ਆਪਣੇ ਸਕਰੀਨਸ਼ਾਟ ਭੇਜ ਕੇ WhatsApp ਤੇ ਉੱਦਾਂ ਵੀ ਤੁਸੀਂ ਗੱਲ ਕਰ ਸਕਦੇ ਹੋ। ਵੌਇਸ ਮੈਸੇਜ ਕਰਕੇ ਵੀ ਗੱਲ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ, ਤੁਹਾਨੂੰ ਜਿਵੇਂ ਸਹੀ ਲੱਗਦਾ। ਜੇ ਤੁਸੀਂ ਕਾਲ ਕਰਕੇ ਗੱਲ ਕਰਨੀ ਹੈ, ਕਾਲ ਵੀ ਕਰ ਸਕਦੇ ਹੋਗੇ। ਤੇ ਸੂਟ ਦਿਖਾਉਣੇ ਆ ਜੀ, ਸ਼ੁਰੂ ਕਰਦੇ ਹਾਂ ਆਪਾਂ। ਪਹਿਲਾ ਸੂਟ ਹੈ ਜੀ, ਇਹ ਆਪਣੇ ਕੋਲ ਰੈਡੀ ਪਿਆ ਹੈਗਾ ਇਸ ਟਾਈਮ। 21 ਇੰਚ ਘੇਰ ਦਾ ਸੂਟ ਹੈਗਾ ਇਹ ਤੇ ਕਲਰ ਹੈਗਾ ਜੀ ਮਸਟਰਡ, ਪਸ਼ਮੀਨੇ ਦਾ ਸੂਟ ਆ। 21 ਇੰਚ ਘੇਰ ਦਾ ਸੂਟ ਰੈਡੀ ਹੋਊਗਾ ਜੀ ਇਹ ਵਾਲਾ। ਨੇੜੇ ਕਰਕੇ ਦਿਖਾ ਦਿਓ, ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਇਹ ਹੈਗਾ ਇਹਦਾ ਘੇਰੇ ਦਾ ਚਾਕਾਂ ਦਾ ਵਰਕ ਹੈਗਾ ਤੇ ਆਹ ਹੈਗਾ ਜੀ ਇਹਦਾ ਬਾਜੂ ਦਾ ਵਰਕ। ਲਓ ਜੀ, ਇਹ ਬਾਜੂ ਦਾ ਵਰਕ ਹੈਗਾ।
ਥੋੜਾ ਜਿਹਾ ਕਲਰ ਲਾਈਟ ਆ ਰਿਹਾ।
ਲਾਈਟ ਕਲਰ ਹੈ।
ਨਹੀਂ, ਹੁਣ ਸਹੀ ਹੈ।
ਸਹੀ ਆ। ਪੀਲਾ ਰੰਗ ਆ ਜੀ ਇਹ, ਹਲਦੀ ਪੀਲਾ ਰੰਗ ਹੁੰਦਾ ਜਿਹੜਾ, ਉਹ ਵਾਲਾ ਕਲਰ ਆ ਜੀ ਇਹ। ਤੇ ਇਹਦਾ ਘੇਰਾ ਤੁਹਾਨੂੰ ਨਾਪ ਦਿੰਦੇ ਆਂਗੇ, 21 ਤੋਂ ਵੀ 21.5 ਇੰਚ ਘੇਰਾ ਇਹਦਾ ਹੈਗਾ ਜੀ। ਤੇ ਤੁਸੀਂ ਚੌਕਾਂ ਵਾਲਾ ਸੂਟ ਬਣਿਆ ਹੋਇਆ ਇਹ, ਬਹੁਤ ਸੋਹਣਾ ਲੱਗਦਾ। ਤੇ ਜੇ ਤੁਸੀਂ ਲੈਣਾ ਤਾਂ ਇਹਦਾ ਪ੍ਰਾਈਜ਼ ਹੈਗਾ ਜੀ 1500 ਰੁਪਇਆ। 1500 ਰੁਪਇਆ। ਪਸ਼ਮੀਨੇ ਦੇ ਉੱਪਰ ਬਣਿਆ ਹੋਇਆ ਜੀ ਇਹ ਤੇ ਸਪੈਸ਼ਲ ਇਹਦੇ ਉੱਪਰ ਮੋਹਰ ਲੱਗੀ ਹੋਈ ਹੈਗੀ। ਪਸ਼ਮੀਨੇ ਦਾ ਸੂਟ ਹੈ ਜੀ ਇਹ, ਕੁਮਕੁਮ ਦਾ ਗਾ, ਏਕੇ ਟੈਕਸ ਦਾ ਪਸ਼ਮੀਨਾ ਲੱਗਿਆ ਹੋਇਆ ਜੀ। ਬਹੁਤ ਸੋਹਣਾ ਸਟੱਫ, ਕੋਈ ਇਹਦੇ ਤੇ ਬੁਰ ਨਹੀਂ ਆਉਂਦਾ ਹੈਗਾ, ਜਿੱਦਾਂ ਦਾ ਹੈਗਾ ਉੱਦਾਂ ਹੀ ਰਹੂਗਾ ਤੇ ਬਹੁਤ ਵਧੀਆ ਸੂਟ ਰੈਡੀ ਹੋਇਆ। ਬਾਕੀ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਵਰਕ ਦੀ ਫਿਨਿਸ਼ਿੰਗ ਉਹ ਪੂਰੀ ਹੈ ਜੀ। ਅਗਲਾ ਸੂਟ ਹੈਗਾ ਜੀ, ਇਹ ਕਿਹੜਾ ਸਟੱਫ ਸੀਗਾ?
ਮੰਚਲੀ।
ਮੰਚਲੀ। ਇਹ ਵਾਲਾ ਹੈਗਾ ਜੀ ਮੰਚਲੀ ਸਟੱਫ ਤੇ। ਭੁੱਲ ਜਾਣੀ ਹੈ, ਇੰਨੇ ਯਾਦ ਨਹੀਂ ਰਹਿੰਦੇ। ਇਹ ਹੈਗਾ ਜੀ ਮੰਚਲੀ ਸਟੱਫ ਦੇ ਉੱਪਰ ਆ ਇਹਦਾ ਘੇਰਾ ਬਣਿਆ ਹੋਇਆ ਹੈਗਾ। ਬਹੁਤ ਨੀਟ ਐਂਡ ਕਲੀਨ ਵਰਕ ਹੈਗਾ। ਕਲਰ ਆ ਜਿਹੜਾ ਉਹ ਹੈਗਾ ਜੀ ਗਾਜਰੀ, ਪਿੰਕ ਗਾਜਰੀ ਜਿਹਾ ਕਲਰ ਹੈਗਾ। ਇਹਦਾ ਘੇਰਾ ਜਿੰਨਾ ਮਰਜ਼ੀ ਬਣਾਈ ਚੱਲਿਓ, 23 ਤੱਕ ਤਿਆਰ ਹੋਊਗਾ। ਜਿੰਨਾ ਮਰਜ਼ੀ ਰੱਖ ਲਓ, ਤੁਹਾਡੀ ਇੱਛਾ, ਘੱਟ ਵੱਧ ਜਿਵੇਂ ਮਰਜ਼ੀ। ਠੀਕ ਹੈ ਜੀ। ਆ ਹੈਗਾ ਇਹਦਾ ਬਾਜੂ ਦੇ ਉੱਪਰ ਵਰਕ ਆਊਗਾ। ਕਲਰ ਬਹੁਤ ਸੋਹਣਾ, ਇਹਦੇ ਨਾਲ ਕੰਟਰਾਸਟ ਦੁਪੱਟਾ ਲਗਾ ਕੇ ਵੀ ਬਹੁਤ ਸੋਹਣਾ ਰੈਡੀ ਹੋਊਗਾ ਸੂਟ। ਜੇ ਨਾਲ ਦਾ ਦੁਪੱਟਾ ਲਓਗੇ, ਨਾਲ ਦਾ ਵੀ ਸੋਹਣਾ ਲੱਗੂਗਾ, ਉਹ ਤੁਹਾਡੀ ਇੱਛਾ। ਜੇ ਤੁਸੀਂ ਦੁਪੱਟਾ ਵੀ ਨਾਲ ਲੈਣਾ, ਉਹਦੇ ਲਈ ਵੀ ਤੁਸੀਂ ਦੱਸ ਸਕਦੇ ਹੋ। ਜੇ ਤੁਸੀਂ ਸਟਿਚ ਕਰਕੇ ਲੈਣਾ, ਉਹਦੇ ਲਈ ਵੀ ਦੱਸ ਸਕਦੇ ਹੋ। ਤੇ ਇਹਦਾ ਸੂਟ ਦਾ ਪ੍ਰਾਈਸ ਹੈਗਾ 1400 ਰੁਪਈਆ। ਤੇ ਅਗਲਾ ਸੂਟ ਦਿਖਾਉਣੇ ਆ ਜੀ ਤੁਹਾਨੂੰ ਹੁਣ। ਇਹ ਸੂਟ ਆਪਾਂ ਪਹਿਲਾਂ ਵੀ ਦਿਖਾ ਚੁੱਕੇ ਹਾਂ ਜੀ। ਇਹ ਮੈਂ ਤੁਹਾਨੂੰ ਸਿਰਫ ਇਸ ਕਰਕੇ ਦਿਖਾ ਰਹੀ ਹਾਂ ਕਿਉਂਕਿ ਆਪਾਂ ਤੁਹਾਨੂੰ ਕੁਝ ਸਟੱਫ ਦਿਖਾਵਾਂਗੇ ਜਿਹੜਾ ਨਵਾਂ ਲੈ ਕੇ ਆਏ ਹਾਂ। ਜੇ ਤੁਸੀਂ ਇਸੇ ਵਰਕ ਦਾ ਆਰਡਰ ਦੇਣਾ ਹੋਵੇ ਤਾਂ ਦੇ ਸਕਦੇ ਹੋਗੇ। ਵੈਸੇ ਇਹ ਸੂਟ ਸਭ ਨੇ ਦੇਖਿਆ ਹੋਇਆਗਾ ਕਿਉਂਕਿ ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਹਾਂ। ਇਹਦੇ ਗਲੇ ਤੇ ਵਰਕ ਆਊਗਾ ਤੇ ਬਾਹਾਂ ਤੇ ਆਊਗਾ। ਇਦਾਂ ਇਹਦੀਆਂ ਸਲੀਵਸ ਜਿਹੜੀਆਂ ਬਣੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਸਲੀਵਸ ਇਦਾਂ ਬਣੀਆਂ ਹੋਈਆਂ ਨੇ, ਟੀਸ਼ੂ ਲੱਗਿਆ ਹੋਇਆਗਾ ਉੱਪਰ ਤੇ ਸਾਰਾ ਬਹੁਤ ਸੋਹਣਾ ਸੂਟ ਆ ਜਿਹੜਾ ਇਹ ਬਣ ਕੇ ਰੈਡੀ ਹੋਇਆਗਾ। ਤੇ ਹੁਣ ਆਪਾਂ ਤੁਹਾਨੂੰ ਇਹਦੇ ਨਾਲ ਸਟੱਫ ਦਿਖਾਉਣੇ ਆ, ਇਹਦੇ ਚ ਕਲਰ ਦਿਖਾਵਾਂਗੇ ਜਿਹੜੇ ਆਪਾਂ ਲੈ ਕੇ ਆਏ ਆਂਗੇ। ਜੇ ਤੁਹਾਨੂੰ ਉਹ ਪਸੰਦ ਹੋਏ, ਸਕਰੀਨਸ਼ਾਟ ਲੈ ਕੇ ਕਲਰ ਆਪਣਾ ਤੁਸੀਂ ਰੈਡੀ ਜਿਹੜਾ ਕਰਵਾ ਸਕਦੇ ਹੋ ਤੇ ਮੂਹਰੀਆਂ ਦੇ ਉੱਪਰ ਵੀ ਵਰਕ ਆਊਗਾ ਇਹਦਾ। ਦੁਪੱਟਾ ਜਿਹੜਾ ਤੁਸੀਂ ਵੀ ਕਹੋਗੇ ਉਹ ਹੀ ਲਾ ਦਾਂਗੇ। ਆਪਣੇ ਸੂਟ ਨਾਲ ਟੈਪੀ ਦਾ ਦੁਪੱਟਾ ਲੱਗਿਆ ਹੋਇਆ ਜੀ। ਸ਼ਿਮਰ ਦਾ ਕਹੋਗੇ, ਸ਼ਿਮਰ ਦਾ ਲਾ ਦਾਂਗੇ, ਜਿਹੜਾ ਵੀ ਤੁਸੀਂ ਕਹੋਗੇ। ਪਹਿਲਾ ਕਲਰ ਦਿਖਾਉਣੀ ਆ ਜੀ ਤੁਹਾਨੂੰ, ਪੀਕੌਕ ਕਲਰ ਆ ਗਈ, ਪੀਕੌਕ ਸ਼ੇਡ। ਲਓ ਜੀ, ਕੀ ਆ ਇਹ ਕਲਰ?
teeshu crush, crush ਨਾ।
ਇਹ ਤਾਂ ਮੈਨੂੰ ਪਤਾ। ਲਓ ਜੀ, ਕਲਰ ਦੇਖ ਲਓ ਤੁਸੀਂ, crush ਦੇ ਵਿੱਚ ਹੈ ਇਹ, teeshu crush ਹੈ, ਪਿਓਰ teeshu crush ਹੈ, ਪਿਓਰ ਦੇ ਵਿੱਚ ਹੀ ਸੂਟ ਨੇ ਜੀ ਇਹ। ਤੇ ਜੇ ਤੁਸੀਂ ਇਹ ਸੂਟ ਬਣਵਾਉਣਾ ਚਾਹੁੰਦੇ ਹੋਗੇ, ਇਹ ਮੈਂ ਤੁਹਾਨੂੰ ਜਿਹੜਾ ਹੁਣ ਰੇਟ ਦੱਸ ਰਹੀ ਹੈਗੀ ਇਹ ਸੂਟ ਦਾ, ਵਿਦਆਊਟ ਦੁਪੱਟੇ ਤੋਂ ਦੱਸ ਰਹੀ ਹਾਂ ਜੀ। ਤੇ ਇਹ ਸੂਟ ਜੇ ਤੁਸੀਂ ਆਹੀ ਵਰਕ ਕਰਵਾਉਣਾ ਹੋਇਆ, ਉਹਦੇ ਲਈ ਤੁਸੀਂ ਮੈਸੇਜ ਕਰ ਲਿਓ ਜੀ। ਤੁਸੀਂ ਕਲਰ ਦੇਖ ਸਕਦੇ ਹੋ, ਜੇ ਕੋਈ ਹੋਰ ਵੀ ਡਿਜ਼ਾਈਨ ਕਰਵਾਉਣਾ ਹੋਇਆ ਤੁਸੀਂ ਉਹ ਵੀ ਦੱਸ ਸਕਦੇ ਹੋ। ਤੁਸੀਂ ਇਹ ਕਲਰ ਦੇਖ ਲਓ, ਜਿਹੜਾ ਵੀ ਕਲਰ ਤੁਹਾਨੂੰ ਸਹੀ ਲੱਗਿਆ ਉਹ ਸਾਨੂੰ ਦੱਸ ਦਿਓ, ਆਪਾਂ ਉਹੀ ਕਲਰ ਤੇ ਤੁਹਾਨੂੰ ਵਰਕ ਆ ਜਿਹੜਾ ਕਰਵਾ ਕੇ ਦੇ ਦਾਂਗੇ। ਕਲਰ ਤੁਸੀਂ ਦੇਖ ਸਕਦੇ ਹੋਗੇ। ਪਹਿਲਾ ਕਲਰ ਇਹ ਵਾਲਾ ਗਾ, teeshu crush ਹੈ ਜੀ, ਪਿਓਰ ਚ ਬਹੁਤ ਸੋਹਣਾ ਸਟੱਫ ਹੈਗਾ। ਤੇ ਬਾਕੀ ਤੁਸੀਂ ਜਿਹੜਾ ਵੀ ਡਿਜ਼ਾਈਨ ਬਣਵਾਉਣਾ ਹੋਇਆ, ਉਹਦੇ ਲਈ ਮੈਨੂੰ ਮੈਸੇਜ ਕਰ ਲਿਓ। ਭਾਵੇਂ ਤੁਸੀਂ ਕਾਲ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋਗੇ। ਅਗਲਾ ਕਲਰ ਦਿਖਾਉਣੇ ਆ ਜੀ ਤੁਹਾਨੂੰ। ਇਹ ਹੈਗਾ ਜੀ ਗਾਜਰੀ, ਰੈੱਡ ਕਲਰ ਆ ਜੀ ਇਹ ਵਾਲਾ। ਰੈੱਡ ਗਾਜਰੀ ਜਿਹਾ ਕਲਰ ਆ, ਇਹ ਵੀ ਬਹੁਤ ਸੋਹਣਾ ਕਲਰ ਆ। ਸਾਰੇ ਕਲਰ ਇੱਕ ਤੋਂ ਇੱਕ ਨੇ, ਬਹੁਤ ਸੋਹਣੇ ਨੇ। ਜਿਹੜਾ ਵੀ ਕਲਰ ਤੁਸੀਂ ਲੈਣਾ ਹੋਇਆ, ਉਹ ਆਪਣਾ ਦੱਸ ਸਕਦੇ ਹੋਗੇ ਜੀ। ਕੋਈ ਵੀ ਕਲਰ ਤੁਸੀਂ ਲੈ ਸਕਦੇ ਹੋਗੇ। ਦੋ ਤੇ ਤੀਜਾ ਕਲਰ ਹੈਗਾ ਜੀ ਲਵੈਂਡਰ, ਜਾਮਣੀ ਰੰਗ ਆ, ਜਾਮਣੀ ਵੀ ਕਹਿ ਦਿੰਦੇ ਆਪਾਂ ਇਹਨੂੰ, ਜਾਮਣੀ ਕਲਰ ਆ ਇਹ। ਤੇ ਇਹ ਵੀ ਲੈ ਸਕਦੇ ਹੋ। ਪਰਪਲ ਕਲਰ ਆ ਜੀ, ਲਵੈਂਡਰ ਨਹੀਂ ਹੈਗਾ, ਪਰਪਲ ਆ। ਤੇ ਇਹ ਵੀ ਬਹੁਤ ਸੋਹਣਾ ਗਾ। ਤੇ teeshu crush ਦੇ ਵਿੱਚ ਇਹ ਸਟੱਫ ਹੈਗਾ, ਪਿਓਰ ਦੇ ਵਿੱਚ ਹੈਗਾ ਜੀ ਇਹ, ਵਿਸਕੋਸ ਆ ਜੀ ਇਹ ਪਿਓਰ ਦੇ ਵਿੱਚ। ਬਾਕੀ ਸਿਰੇ ਇਹ ਸਟੱਫ ਆ ਜਿਹੜਾ SK company ਦਾ ਗਾ, ਵੀ ਕੰਪਨੀ ਵੀ ਬਹੁਤ ਵਧੀਆ ਲੱਗੀ ਹੋਈ ਆ ਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਬਹੁਤ ਸੋਹਣਾ ਸਟੱਫ ਹੈਗਾ। ਗਾਰੰਟੀ ਹੈ ਜੀ ਆਪਣੀ ਪੂਰੀ। ਕਲਰ ਤੁਸੀਂ ਜਿਹੜਾ ਮਰਜ਼ੀ ਲੈ ਲਿਓ। ਅਗਲਾ ਹੈਗਾ ਜੀ ਕਾਫੀ ਮਾਊਸ ਜਿਹਾ ਕਲਰ ਆ ਜੀ ਇਹ ਵਾਲਾ, ਇਹ ਵੀ ਕਲਰ ਬਹੁਤ ਸੋਹਣਾ। ਇਹਦੇ ਉੱਤੇ ਤੁਸੀਂ ਗੋਲਡਨ ਜ਼ਿਆਦਾਤਰ ਜਰੀ ਲਗਾ ਕੇ ਤੇ ਨਾਲ ਇੱਕ ਥ੍ਰੈਡ ਲਗਾ ਕੇ ਵੀ ਵਰਕ ਕਰਵਾ ਸਕਦੇ ਹੋਗੇ। ਜੇ ਤੁਸੀਂ ਹੈਂਡ ਵਰਕ ਕਰਵਾਉਣਾਗਾ ਜਾਂ ਤੁਸੀਂ ਆਰੀ ਵਰਕ ਕਰਵਾਉਣਾ, ਉਹ ਵੀ ਤੁਸੀਂ ਦੱਸ ਸਕਦੇ ਹੋਗੇ। ਜਿਹੜਾ ਵੀ ਕਰਵਾਉਣਾ ਹੋਇਆ ਦੱਸ ਦਿਓ। ਇਹਦੇ ਤੇ ਸਪੈਸ਼ਲ ਮੋਹਰ ਵੀ ਲੱਗੀ ਹੋਈ ਹੈ, ਪਹਿਲਾਂ ਉਹ ਦੂਸਰੀ ਸਾਈਡ ਹੋਊਗੀ ਮੋਹਰ ਸ਼ਾਇਦ। ਲਓ ਜੀ, SK ਦਾ ਗਾ, ਦੇਖ ਸਕਦੇ ਹੋ। ਤੇ ਇਹ ਕਲਰ ਹੈਗਾ ਜੀ ਰਾਣੀ ਸ਼ੇਡ, ਰਾਣੀ ਸ਼ੇਡ ਆ ਇਹ। ਕਿਹੋ ਜਿਹਾ ਲੱਗਦਾ ਦੇਖੀ। ਬਹੁਤ ਸੋਹਣੇ ਨੇ ਜੀ ਸਾਰੇ ਕਲਰ, ਇੱਕ ਤੋਂ ਇੱਕ ਨੇ। ਤੇ ਜਿਹੜਾ ਵੀ ਤੁਹਾਨੂੰ ਪਸੰਦ ਆ, ਤੁਸੀਂ ਆਪਣੇ ਲਈ ਸਿਲੈਕਟ ਕਰ ਸਕਦੇ ਹੋਗੇ ਤੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ ਜੀ। ਤੇ ਹਾਂਜੀ, ਕੁਛ ਭੈਣਾਂ ਵੀ ਫੋਨ ਕਰਦੀਆਂ ਰਹਿੰਦੀਆਂ ਨੇ ਜੀ ਵੀ ਤੁਸੀਂ ਕਿੱਥੋਂ ਬੋਲਦੇ ਹੋਗੇ। ਸਾਡਾ ਪਿੰਡ ਹੈਗਾ ਜੀ ਅਲੀਸ਼ੇਰ ਖੁਰਦ, ਜ਼ਿਲ੍ਹਾ ਮਾਨਸਾ। ਅਸੀਂ ਉੱਥੋਂ ਬਿਲੋਂਗ ਕਰਦੇ ਆਂਗੇ। ਕੋਈ ਵੀ ਆਰਡਰ ਤੁਸੀਂ ਦੇਣਾ ਚਾਹੋ, ਦੇ ਸਕਦੇ ਹੋ। ਕੋਈ ਇਦਾਂ ਦੀ ਗੱਲ ਨਹੀਂ, ਕੋਈ ਫਰਾਡ ਨਹੀਂ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਪੈਸੇ ਪਵਾ ਲਏ, ਉਦੋਂ ਬਾਅਦ ਤੁਹਾਡੇ ਨਾਲ ਗੱਲ ਨਹੀਂ ਕਰਦੇ। ਇਦਾਂ ਦੀ ਕੋਈ ਗੱਲ ਨਹੀਂ। ਜਿੰਨੇ ਦਿਨ ਲੱਗਣਗੇ ਤੁਹਾਨੂੰ ਆਪਾਂ ਦੱਸਾਂਗੇ ਵੀ ਇੰਨੇ ਦਿਨਾਂ 'ਚ ਤੁਹਾਡਾ ਵਰਕ ਆ ਜਿਹੜਾ ਕੰਪਲੀਟ ਹੋ ਜਾਊਗਾ ਤੇ ਓਨੇ ਦਿਨਾਂ 'ਚ ਆਪਾਂ ਕਰਕੇ ਦੇਵਾਂਗੇ। ਕਈ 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 ਬੁਟੀਕਾਂ ਵਾਲੇ ਵੀ ਇਹ ਗੱਲ ਆ ਰਹੀ ਹੈ ਬਾਰ-ਬਾਰ ਮੂਹਰੇ ਵੀ ਮੈਸੇਜ ਕਰ, ਪੇਮੈਂਟ ਕਰਵਾ ਕੇ ਉਸ ਤੋਂ ਬਾਅਦ ਫੋਨ ਨਹੀਂ ਚੱਕਦੇ। ਇਦਾਂ ਦੀ ਕੋਈ ਗੱਲ ਨਹੀਂ ਜੀ, ਇਹ ਤੁਹਾਨੂੰ ਯਕੀਨ ਬਣਾਉਣਾ ਹੀ ਪੈਣਾਗਾ, ਕਿਉਂਕਿ ਯਕੀਨ ਦੇ ਸਿਰ ਤੇ ਹੀ ਸਾਰਾ ਕੰਮ ਚੱਲਦਾਗਾ। ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ ਵੀ ਆਪਾਂ ਪੇਮੈਂਟ ਕਰਵਾ ਲਈ, ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਨਹੀਂ ਕੀਤੀ। ਇਦਾਂ ਦਾ ਕੋਈ ਉਲਾਂਭਾ ਨਹੀਂ ਤੁਹਾਨੂੰ ਆਊਗਾ ਕਿਸੇ ਨੂੰ ਵੀ। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਜਰੂਰ ਪ੍ਰੈਸ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਓ ਜੀ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।